ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਨਾ ਸੂਟ ਕੱਟ ਕੇ ਹਟੀ ਸੀ ਇਹ ਵੈਲਵਟ ਦਾ, ਤੇ ਇਹਨੂੰ ਕਾਫੀ ਟਾਈਮ ਲੱਗ ਗਿਆ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਿਹਾ ਚੱਲ ਸੂਟ ਕੱਟ ਲਵਾਂ, ਫਿਰ ਨਾ ਫਿਰ ਅੱਜ ਮੈਂ ਨਾ ਰਸੋਈ ਦੇ ਵਿੱਚ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਬਣਾਉਣੀ ਹੈਗੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂ। ਪਰ ਇਹ ਜਿਹੜੀ ਗੱਲ ਆ ਨਾ, ਮੈਨੂੰ ਕਾਫੀ ਦਿਨ ਹੋ ਗਏ ਸੀ ਤੇ ਮੈਂ ਕਿਹਾ ਵੀ ਮੈਂ ਜ਼ਰੂਰ ਕਰਨੀ ਹੈਗੀ ਆ, ਵੀ ਤੁਸੀਂ ਮੇਰੀ ਗੱਲ ਦੇ ਨਾਲ ਕਿੰਨਾ ਕੁ ਸਹਿਮਤ ਆ, ਮੈਂ ਇਹ ਦੇਖਣਾ ਚਾਹੁੰਦੀ ਆ। ਤੇ ਮੈਂ ਹੁਣ ਤੁਹਾਡੇ ਨਾਲ ਉਹ ਗੱਲ ਕਰਦੀ ਆ ਸ਼ੁਰੂ। ਪਹਿਲਾਂ ਮੈਂ ਇਹ ਕਹਿੰਦੀ ਆ ਵੀ ਜੇ ਤਾਂ ਤੁਹਾਨੂੰ ਮੇਰੀ ਗੱਲ ਵਧੀਆ ਲੱਗੇ ਤਾਂ ਤੁਸੀਂ ਨਾ ਮੇਰੀ video ਨੂੰ ਜਲਦੀ ਜਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੈਂ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਜਿੱਦਾਂ ਮੈਂ ਥੋੜ੍ਹੇ ਦਿਨ ਪਹਿਲਾਂ ਗਈ ਸੀਗੀ ਅਖੰਡ ਪਾਠ ਸਾਹਿਬ ਤੇ ਬੱਚੇ ਦੇ ਲੋਹੜੀ ਉਹਨਾਂ ਨੇ ਪਾਈ ਸੀ ਤੇ ਉਹਨਾਂ ਨੇ ਪਾਰਟੀ ਰੱਖੀ ਸੀ ਪੈਲਸ ਵਿੱਚ, ਠੀਕ ਹੈ ਜੀ, ਸਾਡੇ ਆਪਣੇ ਬੱਚੇ ਦੀ ਸੀ। ਤੇ ਮੈਂ ਉੱਥੋਂ ਹੀ ਜਾਣੀ ਕਿ ਮੈਂ ਇਹ ਦੇਖਦੀ ਸੀ, ਉਹਨਾਂ ਨੇ ਅਖੰਡ ਪਾਠ ਸਾਹਿਬ ਰਖਵਾਇਆ ਸੀ ਤੇ ਉਹਨਾਂ ਦੇਖੋ ਮਹਾਰਾਜ ਦਾ ਪ੍ਰਕਾਸ਼ ਕਰਾਇਆ, ਠੀਕ ਹੈ ਜੀ। ਬਾਅਦ ਵਿੱਚ ਬਾਬਾ ਜੀ ਇਕੱਲੇ, ਇੱਕ ਭਾਈ ਸਾਹਿਬ ਇਕੱਲੇ ਜਿਹੜੇ ਉਹ ਪਾਠ ਕਰਦੇ ਸੀ, ਕੋਈ ਵੀ ਉਹਨਾਂ ਦੇ ਕੋਲ ਨਾ ਬਹਿੰਦਾ ਨਹੀਂ ਸੀਗਾ। ਦੇਖੋ ਆਪਾਂ ਨੂੰ ਨਾ ਵੀ ਆਪਾਂ ਇਹ ਕਰਦੇ ਹਾਂ ਵੀ ਕਹਿੰਦੇ ਆ ਵੀ ਸਾਡਾ ਕੋਈ ਗੈਸਟ ਜਿਹੜੇ ਆਉਂਦੇ ਆ, ਸਾਡਾ ਕੋਈ ਭੈਣ ਭਰਾ ਸਾਡੇ ਨਾਲ ਨਾ ਗੁੱਸੇ ਨਾ ਹੋ ਜਾਵੇ। ਪਰ ਆਪਾਂ ਦੇਖੋ ਪਾਠ ਕਹਿੰਦੇ ਮਹਾਰਾਜ ਦਾ ਆਏ ਆ, ਸਾਡੇ ਘਰ ਆਏ ਆ, ਸਾਨੂੰ ਉਹਨਾਂ ਦੇ ਕੋਲ ਬਹਿਣਾ ਵੀ ਬਹੁਤ ਜ਼ਰੂਰੀ ਆ। ਕਿਉਂਕਿ ਦੇਖੋ ਆਪਾਂ ਕਹਿੰਦੇ ਆ ਵੀ ਸੁੱਖਣਾ ਲਾਉਣੀ ਆ, ਬੱਚੇ ਦੀ ਸੁੱਖਣਾ ਲਾਉਣੀ ਆ, ਆਪਾਂ ਨੂੰ ਮਹਾਰਾਜ ਦੇ ਨਾਲੋਂ ਜ਼ਿਆਦਾ ਫਿਕਰ ਆਪਾਂ ਨੂੰ ਪ੍ਰਾਹੁਣਿਆਂ ਦਾ ਹੁੰਦਾ ਆ, ਕਿਤੇ ਉਹ ਸਾਡੇ ਨਾਲ ਗੁੱਸੇ ਨਾ ਹੋ ਜਾਣ। ਕੋਈ ਵੀ ਬੈਠ ਕੇ ਕੋਈ ਵੀ ਨਾ ਜਾਣੀ ਪਾਠ ਨਹੀਂ ਸੁਣਦਾ ਹੈਗਾ, ਕੋਈ ਵੀ ਬਾਣੀ ਨਹੀਂ ਸੁਣਦਾ ਹੈਗਾ, ਬੜਾ ਦਿਲ ਨੂੰ ਹੋਰ ਤਰ੍ਹਾਂ ਹੁੰਦੀ ਆ। ਤੇ ਦੂਸਰੇ ਦਿਨ ਵੀ ਜਦੋਂ ਭੋਗ ਪੈਣਾ ਸੀਗਾ, ਜਿੱਦਾਂ ਵਿਚਕਾਰਲੇ ਦਿਨ ਜਿਹਨੂੰ ਮੱਧ ਦਾ ਭੋਗ ਕਹਿ ਦਿੰਦੇ ਆ। ਤੇ ਜੇ ਮੇਰੇ ਕੋਲ ਨਾ ਕੋਈ ਗਲਤ ਸ਼ਬਦ ਬੋਲਿਆ ਜਾਵੇ ਤਾਂ ਤੁਸੀਂ ਨਾ ਮੈਨੂੰ ਮਾਫ ਕਰ ਦਿਓ, ਕਿਉਂਕਿ ਮੈਨੂੰ ਜ਼ਿਆਦਾ ਇਸ ਵੀ ਬਾਹਲਾ ਨਹੀਂ ਮੈਨੂੰ ਪਤਾ ਹੈਗਾ। ਕਹਿੰਦੇ ਹੁੰਦੇ ਇਨਸਾਨ ਤਾਂ ਗਲਤੀਆਂ ਦਾ ਪੁਤਲਾ ਆ। ਤੇ ਆਪਾਂ ਕੀ ਕਰਦੇ ਆ, ਅਸੀਂ ਜਦੋਂ ਪਾਠ ਪੜ੍ਹ ਹੁੰਦਾ ਆ, ਬਾਣੀ ਪੜ੍ਹ ਹੁੰਦੀ ਆ, ਅਸੀਂ ਉਹਨੂੰ ਨਹੀਂ ਸੁਣਦੇ ਹੈਗੇ ਤੇ ਬਸ ਇੱਧਰ ਉੱਧਰ ਭੱਜੇ ਫਿਰਦੇ ਆ। ਤਾਂ ਜਦੋਂ ਉਹਨਾਂ ਪਾਠ ਦਾ ਭੋਗ ਪਿਆ ਤੇ ਉਸ ਦਿਨ ਅਸੀਂ ਕੀ ਹੋਇਆ, ਤਿੰਨ ਤਿੰਨ ਚਾਰ ਪੰਜ ਬਸ ਜਨਾਨੀਆਂ, ਕੋਈ ਵੀ ਉੱਥੇ ਕੋਈ ਹੋਰ ਬੰਦਾ ਨਹੀਂ ਸੀ ਬੈਠਾ। ਦੇਖੋ ਕਿ ਜਦ ਕਿ ਹੁਣ ਇੰਨਾ ਮਤਲਬ ਉਹਨਾਂ ਦੀ ਰਿਸ਼ਤੇਦਾਰੀ ਜਿਹੜੀ ਉਹਨਾਂ ਨੇ ਬੁਲਾਈ ਹੋਈ ਸੀ, ਚਲੋ ਮੈਂ ਮੰਨਦੀ ਹਾਂ ਮੌਸਮ ਵੀ ਖਰਾਬ ਸੀ, ਪਰ ਕੋਈ ਵੀ ਉੱਥੇ ਘਰ ਦਾ ਵੀ ਕੋਈ ਹੈ ਨਾ ਜਾਣੀ ਕਿ ਨਹੀਂ ਸੀਗਾ ਬੰਦਾ ਹੈ ਨਾ। ਚਲੋ ਉਹ ਵੀ ਉੱਧਰ ਤਿਆਰੀਆਂ ਕਰਦੇ ਸੀ, ਚਲੋ ਉਹ ਤਾਂ ਉਸ ਟਾਈਮ ਦੀ ਗੱਲ ਆ, ਪਰ ਜਦੋਂ ਕਿਤੇ ਹੋਰ ਆਮ ਵੀ ਹੁੰਦਾ ਆ, ਆਪਾਂ ਇੱਦਾਂ ਹੀ ਕਰਦੇ ਆ। ਆਪਾਂ ਨੂੰ ਪ੍ਰਾਹੁਣਿਆਂ ਦਾ, ਘਰ ਆਏ ਭੈਣ ਭਰਾਵਾਂ ਦਾ ਜ਼ਿਆਦਾ ਫਿਕਰ ਹੁੰਦਾ ਆ। ਆਪਾਂ ਬਾਣੀ ਜਿਹੜੀ ਆ, ਮਹਾਰਾਜ ਆਏ ਆ ਸਾਡੇ ਘਰ, ਆਪਾਂ ਬਾਣੀ ਬਿਲਕੁਲ ਨਹੀਂ ਸੁਣਦੇ ਹੈਗੇ। ਚਲੋ ਪੜ੍ਹਨਾ ਤਾਂ ਜੇ ਕਿ ਪੜ੍ਹਦੇ ਆਪਾਂ ਕਹਿੰਦੇ ਸਾਡੇ ਕੋਲ ਕਿਤੇ ਗਲਤੀ ਨਾ ਹੋ ਜਾਵੇ, ਇਸੇ ਕਰਕੇ ਤਾਂ ਆਪਾਂ ਹੈ ਨਾ ਕਹਿੰਦੇ ਵੀ ਆ ਕਰਾਉਂਦੇ ਹੈਗੇ ਆ ਪਾਠ, ਵੀ ਸਾਡੇ ਕੋਲ ਗਲਤੀ ਨਾ ਹੋ ਜਾਵੇ, ਤਾਂ ਉਹਨਾਂ ਆਪਾਂ ਉਹਨਾਂ ਨੂੰ ਜੋ ਵੀ ਉਹਨਾਂ ਦੀ ਮਤਲਬ ਮਾਇਆ ਬਣਦੀ, ਆਪਾਂ ਉਹਨਾਂ ਨੂੰ ਕੋਲ ਦੇ ਕੇ ਆਪਾਂ ਉਹਨਾਂ ਨੂੰ ਕਹਿੰਦੇ ਵੀ ਸਾਡੇ ਘਰ ਪਾਠ ਕਰ ਦਿਓ। ਜੇ ਉਹ ਕਰਦੇ, ਕੰਮ ਸਾਡਾ ਫਰਜ਼ ਬਣਦਾ ਆ ਵੀ ਆਪਾਂ ਬਾਣੀ ਜ਼ਰੂਰ ਸੁਣੀਏ, ਪਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ। ਚਲੋ ਇਹ ਗੱਲ ਤਾਂ ਹੋ ਗਈ। ਤੇ ਫਿਰ ਦੇਖੋ ਜਦੋਂ ਬਾਣੀ ਸੁਣਦੇ ਆ ਨਾ, ਫਿਰ ਸਾਡੇ ਕਦੇ ਗੋਡੇ ਦੁਖਦੇ ਆ, ਹਾਏ ਸਾਡੇ ਕੋਲ ਇੱਥੋਂ ਹੀ ਨਹੀਂ ਸਾਡੇ ਕੋਲ ਬੈਠਿਆ ਜਾਂਦਾ, ਜ਼ਿਆਦਾ ਦੇਰ ਮੈਂ ਬੈਠ ਨਹੀਂ ਸਕਦੀ ਹੈਗੀ। ਸਾਡੇ ਇਹ ਬੜੇ ਸਾਡੇ ਕੰਮ ਹੁੰਦੇ ਆ। ਅੱਛਾ, ਜਦੋਂ ਜੀ ਆਪਾਂ ਪੈਲਸ ਵਿੱਚ ਚਲੇ ਗਏ, ਮੈਂ ਕਹਿੰਦੀ ਆ ਵੀ ਉੱਥੇ ਦੁਨੀਆ ਦਾ ਕਿਤੇ ਪਤਾ ਨਹੀਂ ਲੱਗਦਾ ਸੀ, ਐਨੇ ਲੋਕ ਐਨੇ ਲੋਕ, ਕਿਉਂਕਿ ਉੱਥੇ ਗਾਇਕ ਨੇ ਆਉਣਾ ਸੀ। ਤੇ ਮੈਂ ਕਹਿੰਦੀ ਨਾ ਤਾਂ ਫਿਰ ਉੱਥੇ ਸਾਡੀਆਂ ਵਰਗੀਆਂ ਦੀਆਂ ਇਹ ਕਮਰਾਂ ਦੁਖਦੀਆਂ ਆ ਤੇ ਨਾ ਸਾਡੇ ਗੋਡੇ ਦੁਖਦੇ ਆ, ਕੁਛ ਨਹੀਂ ਸਾਨੂੰ ਹੁੰਦਾ ਹੈਗਾ, ਅਸੀਂ ਬਹੁਤ ਵਧੀਆ ਹੁੰਦੀਆਂ ਆ ਉੱਥੇ ਜਾ ਕੇ। ਫਿਰ ਤਾਂ ਮੈਂ ਕਹਿੰਦੀ ਨੱਚਦੀਆਂ ਵੀ ਅਸੀਂ ਸਾਹ ਨਹੀਂ ਲੈਂਦੀਆਂ ਹੈਗੀਆਂ, ਫਿਰ ਤਾਂ ਸਾਡਾ ਕੁਛ ਵੀ ਨਹੀਂ ਦੁਖਦਾ ਹੈਗਾ। ਤੇ ਜਦੋਂ ਮਹਾਰਾਜ ਦੀ ਬਾਣੀ ਸੁਣਨੀ ਹੁੰਦੀ ਹੈ ਤਾਂ ਫਿਰ ਬਸ ਆਹੀ, ਹਾਏ ਮੇਰੇ ਗੋਡਾ, ਹਾਏ ਮੇਰੇ ਤੋਂ ਚੌਂਕੜੀ ਨਹੀਂ ਵੱਜਦੀ, ਹਾਏ ਮੇਰੇ ਕੋ ਆਹ ਹੁੰਦਾ, ਮੈਨੂੰ ਉਹ ਹੁੰਦਾ, ਜਾਣੀ ਕਿ ਇਹ ਸਾਡੇ ਬਹਾਨੇ ਹੀ ਆ, ਆਪਾਂ ਹੋਰ ਕੀ ਕਹਿ ਸਕਦੇ ਹਾਂ। ਮੈਂ ਕਹਿੰਦੀ ਆ ਜਦੋਂ ਕੋਈ ਗਾਉਣ ਵਾਲਾ ਜਾਂ ਉੱਥੇ ਕੋਈ ਡਾਂਸਰਾਂ ਲੱਗਦੀਆਂ ਨਾ, ਇੱਦਾਂ ਜੰਮ ਕੇ ਬੈਠੇ ਹੁੰਦੇ ਆ ਕਿ ਉੱਥੋਂ ਉੱਠ ਹੀ ਨਹੀਂ ਹੁੰਦਾ, ਉੱਥੋਂ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਇੱਥੋਂ ਕੀ ਆ ਕਿ ਦੇਖੋ ਆਪਾਂ ਮਤਲਬ ਚੰਗੇ ਪਾਸੇ ਨਹੀਂ ਆਪਣਾ ਇੰਨੀ ਜਲਦੀ ਧਿਆਨ ਜਾਂਦਾ ਹੈਗਾ, ਜਿੰਨੀ ਜਲਦੀ ਆਪਾਂ ਮਤਲਬ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਆਪਾਂ ਅਹਿਮੀਅਤ ਦਿੰਦੇ ਹੈਗੇ ਆ। ਇਸੇ ਤਰ੍ਹਾਂ ਹੀ ਹੁੰਦਾ ਆ, ਕਿਉਂਕਿ ਆਪਾਂ ਦੇਖੋ ਜੀ ਅਸੀਂ ਵੀ ਇੱਦਾਂ ਹੀ ਆ, ਸਾਡੀਆਂ ਅਸੀਂ ਜੋ ਬੋਲਦੇ ਆ, ਮੈਂ ਬੋਲਦੀ ਆ, ਅਸੀਂ video ਪਾਉਂਦੇ ਆ, ਸਾਡੀ video ਨੂੰ ਜ਼ਿਆਦਾ ਕੋਈ ਲਾਈਕ ਨਹੀਂ ਕਰਦੇ ਹੈਗੇ, ਕਿਉਂਕਿ ਵੀ ਚੰਗੀਆਂ ਚੀਜ਼ਾਂ ਨੂੰ ਕੋਈ ਵੀ ਲਾਈਕ ਨਹੀਂ ਕਰਦਾ, ਮਾੜੀਆਂ ਚੀਜ਼ਾਂ ਨੂੰ ਲੋਕੀ ਬਹੁਤ ਪ੍ਰਮੋਸ਼ਨ ਉਹਨਾਂ ਦੀ ਹੁੰਦੀ ਆ। ਫਿਰ ਫਟਾਫਟ ਕਹਿਣਗੇ ਵੀ ਆਹ ਦੇਖੋ ਇਹਨੇ ਕੀ ਗੰਦ ਪਾਇਆ, ਨਾਲ ਨਾਲ ਗੰਦ ਪਾਉਣ ਦੇ ਬਹਾਨੇ ਉਹਨਾਂ ਨੂੰ ਤੁਸੀਂ ਦੇਖੀ ਜਾਂਦੇ ਆ, ਉਹਨਾਂ ਨੂੰ ਅੱਗੋਂ ਤੋਂ ਅੱਗੋਂ ਤੁਸੀਂ ਸ਼ੇਅਰ ਕਰੀ ਜਾਂਦੇ ਆ। ਤੇ ਚੰਗੀ ਚੀਜ਼ ਨੂੰ ਕੋਈ ਵੀ ਜਾਣੀ ਕਿ ਮਤਲਬ ਇੰਨਾ ਲੋਕ ਜਿਹੜਾ ਹੈ ਪਸੰਦ ਨਹੀਂ ਕਰਦੇ ਹੈਗੇ, ਪਰ ਜਿਨ੍ਹਾਂ ਨੇ ਚੰਗੇ ਪਾਸੇ ਲੱਗਣਾ ਉਹਨਾਂ ਨੇ ਲੱਗੇ ਹੀ ਰਹਿਣਾ ਆ, ਭਾਵੇਂ ਜੋ ਮਰਜ਼ੀ ਹੋ ਜਾਵੇ। ਤੇ ਤੁਸੀਂ ਨਾ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੇਰੀਆਂ ਗੱਲਾਂ ਤਾਂ ਇੱਦਾਂ ਦੀਆਂ ਹੁੰਦੀਆਂ ਸਿੱਧ ਪੱਧਰੀਆਂ ਜਿਹੀਆਂ, ਜੋ ਮੇਰੇ ਦਿਲ ਵਿੱਚ ਹੁੰਦਾ ਮੈਂ ਉਹ ਕਹਿ ਦਿੰਦੀ ਹਾਂ। ਤੇ ਬਾਕੀ ਕੋਈ ਵੀ ਜੀ ਇਸ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਸਾਰੇ ਭੈਣ ਭਰਾ ਆਪਣੇ ਹੀ ਹੁੰਦੇ ਆ, ਵਿੱਚ ਵੀ ਅਸੀਂ ਵੀ ਵਿੱਚੇ ਹੀ ਹੁੰਦੇ ਆ, ਅਸੀਂ ਕਿਹੜਾ ਵੱਖਰੇ ਹੁੰਦੇ ਆ, ਇਸੇ ਤਰ੍ਹਾਂ ਹੀ ਹੁੰਦਾ ਆ। ਤੇ ਫਿਰ ਆਪਾਂ ਹੋਰ ਕਿਸੇ ਟੌਪਿਕ ਤੇ ਗੱਲ ਕਰਾਂਗੇ, ਤੇ ਓਨਾ ਚਿਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।